ਸਾਰਿਆਂ ਦਾ ਕਿੱਦਾਂ ਭਲਵਾਨੋ ਕੀ ਹਾਲ ਆ ਆਉਣ ਵਾਲੇ ਸਟਾਰ ਹੋਏਗਾ ਛੋਟਾ ਮੈਚ ਹੈਗਾ ਮੈਚ ਨਿੱਕਾ ਠੀਕ ਹੈ ਠੀਕ ਹੈ ਠੀਕ ਹੈ ਲੈ ਗੁੜਤੀ ਦਵਾਉਣ ਆ ਗਏ ਹੁਣ ਯਾਦ ਦੇ ਗੁੜਤੀ ਦੇਣੀ ਆ
ਨਹੀਂ ਪਤਾ ਨਹੀਂ ਭਾਜੀ।
ਹਾਂਜੀ ਭਾਜੀ।
ਬੱਲੇ ਜਵਾਨ ਲਿਆਓ ਆਇਆ ਸ਼ੇਰਾ ਹੈ ਅੱਛਾ ਓ ਠੀਕ ਹੈ ਹੂੰ ਕਿੱਦਾਂ ਭਲਵਾਨਾ ਓਏ
ਇਲਮੇ ਵਾਲੇ ਆਏ ਇਲਮੇ ਵਾਲੇ ਸੱਤਾ ਫਿਰੋਜ਼ਪੁਰੀ ਆ ਨੀ? ਹਾਂਜੀ ਉਹਨਾਂ ਦੇ ਪਿੰਡ ਤੋਂ ਜੀ ਆਪਣਾ ਗਵੰਡੀ ਨਿਊਜ਼ੀਲੈਂਡ ਰਹਿੰਦਾ ਜਿਹੜਾ ਜੀ। ਨਕਸ਼ਦੀਪ
ਇੱਧਰ ਇੱਧਰ ਓਏ
ਨਕਸ਼ਦੀਪ
ਹਾਂ ਕੀ ਹਾਲ ਆ ਤੇਰੇ ਵੱਲ ਵੇਂਦਾ ਹੀ ਉਹ ਨਹੀਂ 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 ਉਹ ਨਹੀਂ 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 ਲੋਂਦਾ ਹੀ ਹਾਂ ਕਿੰਨੇ ਚਿਰ ਦਾ ਹੋ ਗਿਆ
ਉਹ ਨਕਸ਼ ਪਤਾ ਨਹੀਂ ਨਹੀਂ। ਇਹ ਸੱਤਾਂ ਕੁ ਮਹੀਨੇ ਦਾ ਹੋ ਗਿਆ ਭਲਵਾਨ ਜੀ।
ਸੱਤਾਂ ਮਹੀਨੇ ਦਾ
ਹਾਂਜੀ ਤੁਹਾਡੇ ਨਾਲ ਪਿਆਰ ਬੜਾ ਫਿਰ ਬੜੀ ਰੀਝ ਸੀ ਭਲਵਾਨ ਜੀ ਅਸੀਂ ਆਖਿਆ ਨਹੀਂ ਭਲਵਾਨ ਜੀ ਕੋਲ ਹੀ।
ਨਹੀਂ ਨਹੀਂ ਕੋਈ ਨੀ, ਕੋਈ ਨਹੀਂ ਕੋਈ ਨੀ, ਕੋਈ ਨਹੀਂ ਮਹਾਰਾਜ ਮਹਾਰਾਜ ਮਿਹਰ ਕਰੇ ਲਿਆ ਖੋਲ ਦੇ ਖੋਲ ਦੇ ਖੋਲ ਦੇ ਟੱਕਣ ਹਾਂਜੀ ਨਹੀਂ ਨਿੱਕਾ ਜੇ ਨਿੱਕਾ ਹੀ ਚੰਗਾ ਕੀਤਾ ਜੀ ਵੱਡਾ ਹੋ ਲੈਂਦਾ।
ਪਹਿਲਾਂ ਵੀ ਤੁਹਾਨੂੰ ਫੋਨ ਉਦੋਂ ਲਾਇਆ ਅੱਛਾ ਤੇ ਉਦੋਂ ਦੂਜਾ ਫਿਰ ਠੰਡ 'ਚ ਗੱਡੀ ਗੁੱਡੀ ਹੈਗੀ ਨਹੀਂ ਫਿਰ ਆਇਆ ਨਹੀਂ ਜਾਂਦਾ ਜੀ।